ਮਨੀਪੁਰ ਹਾਈਕੋਰਟ ਨੇ ਮੈਤਈ ਭਾਈਚਾਰੇ ਨੂੰ ਅਨੁਸੂਚਿਤ ਜਨਜਾਤੀ ਯਾਨੀ ਕਿ ST ਸੂਚੀ ਵਿੱਚ ਸ਼ਾਮਿਲ ਕਰਨ ਬਾਰੇ ਵਿਚਾਰ ਕਰਨ ਦੇ ਹੁਕਮ ਨੂੰ ਰੱਦ ਕਰ ਦਿੱਤਾ ਹੈ। ਜਸਟਿਸ ਗੋਲਮੀ ਗਫੂਲ ਸ਼ੀਲੂ ਦੇ ਬੈਂਚ ਨੇ 27 ਮਾਰਚ 2023 ਦੇ ਹੁਕਮਾਂ ਵਿੱਚ ਪੈਰਾਗ੍ਰਾਫ ਨੂੰ ਹਟਾ ਦਿੱਤਾ ਹੈ। ਇਹ ਕਿਹਾ ਕਿ ਸੁਪਰੀਮ ਕੋਰਟ ਦੇ ਸੰਵਿਧਾਨਕ ਬੈਂਚ ਦੇ ਰੁਖ ਦੇ ਵਿਰੁੱਧ ਹੈ। ਉਸ ਫੈਸਲੇ ਵਿੱਚ ਇਹ ਵੀ ਕਿਹਾ ਗਿਆ ਸੀ ਕਿ ਰਾਜਾਂ ਕੋਲ ਰਾਸ਼ਟਰਪਤੀ ਦੇ ਹੁਕਮਾਂ ਵਿੱਚ ਸੋਧ ਕਰਨ ਦਾ ਕੋਈ ਅਧਿਕਾਰ ਨਹੀਂ ਹੈ। ਦਰਅਸਲ 27 ਮਾਰਚ 2023 ਨੂੰ ਹਾਈ ਕੋਰਟ ਨੇ ਮੈਤਈ ਭਾਈਚਾਰੇ ਨੂੰ ST list 'ਚ ਸ਼ਾਮਿਲ ਹੋਣ ਦੇ ਨਿਰਦੇਸ਼ ਦਿੱਤੇ ਸੀ। ਹਾਈ ਕੋਰਟ ਦੇ ਫੈਸਲੇ ਵਿੱਚ ਕਿਹਾ ਗਿਆ ਸੀ ਕਿ ਸੂਬਾ ਸਰਕਾਰ ਨੂੰ ਹੁਕਮ ਮਿਲਣ ਦੀ ਮਿਤੀ ਤੋਂ 4 ਹਫ਼ਤਿਆਂ ਦੇ ਅੰਦਰ ਮੈਤਈ ਭਾਈਚਾਰੇ ਨੂੰ ਅਨੁਸੂਚਿਤ ਜਨਜਾਤੀ ਸੂਚੀ ਵਿੱਚ ਸ਼ਾਮਿਲ ਕਰਨ ਦੇ ਮਾਮਲੇ ਵਿੱਚ ਤੇਜ਼ੀ ਲਿਆਉਣੀ ਚਾਹੀਦੀ ਹੈ। ਇਸ ਤੋਂ ਬਾਅਦ ਰਾਜ 'ਚ ਮਾਹੌਲ ਤਣਾਅਪੂਰਨ ਹੋ ਗਿਆ। 3 ਮਈ 2023 ਤੋਂ ਦੋ ਭਾਈਚਾਰਿਆਂ 'ਚ ਆਪਸ ਦੇ ਵਿੱਚ ਲੜਾਈ ਸ਼ੁਰੂ ਹੋ ਗਈ। ਹਿੰਸਾ 'ਚ ਹੁਣ ਤੱਕ 200 ਤੋਂ ਵੱਧ ਲੋਕਾਂ ਦੀ ਜਾਨ ਜਾ ਚੁੱਕੀ ਹੈ। 50,000 ਤੋਂ ਵੱਧ ਲੋਕ ਜ਼ਖਮੀ ਹੋਏ ਨੇ। ਦਰਅਸਲ ਮਨੀਪੁਰ ਦੀ ਆਬਾਦੀ 38 ਲੱਖ ਹੈ। ਇੱਥੇ ਤਿੰਨ ਪ੍ਰਮੁੱਖ ਭਾਈਚਾਰੇ ਨੇ, ਮੈਤਈ, ਨਗਾ ਤੇ ਕੁਕੀ। ਮੈਤਈ 'ਚ ਜ਼ਿਆਦਾਤਰ ਹਿੰਦੂ ਨੇ ਤੇ ਇਹਨਾਂ ਦੀ ਆਬਾਦੀ 53% ਹੈ ਤੇ ਇਸ ਭਾਈਚਾਰੇ ਨੇ ਮੰਗ ਕੀਤੀ ਸੀ ਕਿ ਇਹਨਾਂ ਨੂੰ ST ਦਾ ਦਰਜਾ ਦਿੱਤਾ ਜਾਵੇ, ਪਰ ਨਗਾ ਤੇ ਕੁਕੀ ਦੋਵੇਂ ਭਾਈਚਾਰੇ ਮੈਤਈ ਨੂੰ ਰਾਖਵਾਂਕਰਨ ਦੇਣ ਦੇ ਵਿਰੋਧ 'ਚ ਹਨ। ਦਰਅਸਲ ਮੈਤਈ ਪੰਜ ਪਹਾੜੀ ਜ਼ਿਲ੍ਹਿਆਂ ਵਿੱਚ ਜ਼ਮੀਨ ਅਤੇ ਜਾਇਦਾਦ ਨਹੀਂ ਖਰੀਦ ਸਕਦੇ, ਕਿਉਂਕਿ ਇਹ ਜ਼ਿਲ੍ਹੇ ST ਰਾਖਵੇਂ ਹਨ ਤੇ ਮੈਤਈ ਕੋਲ ਸਿਰਫ 10% ਜ਼ਮੀਨ ਹੈ। ਉੱਥੇ ਹੀ ਰਹਿਣ ਵਾਲੇ ਕੁਕੀ ਭਾਈਚਾਰੇ ਦੇ ਲੋਕ ਇੰਫਾਲ ਘਾਟੀ 'ਚ ਜ਼ਮੀਨ ਖਰੀਦ ਸਕਦੇ ਹਨ। ਇਸ ਲਈ ਮੈਤਈ ਆਪਣੇ ਆਪ ਨੂੰ ST ਵਿੱਚ ਸ਼ਾਮਿਲ ਕਰਨ ਦੀ ਮੰਗ ਕਰ ਰਹੇ ਹਨ। ਇਸ ਮਾਮਲੇ ਦੇ ਵਿੱਚ ਕੁਕੀ ਭਾਈਚਾਰੇ ਦਾ ਕਹਿਣਾ ਹੈ ਕਿ ਰਾਜ ਦੀਆਂ 60 ਵਿਧਾਨ ਸਭਾ ਸੀਟਾਂ ਵਿੱਚੋਂ 40 ਪਹਿਲਾਂ ਹੀ ਮੈਤਈ ਦੇ ਦਬਦਬੇ ਵਾਲੀ ਇੰਫਾਲ ਘਾਟੀ ਵਿੱਚ ਹਨ। ਅਜਿਹੇ 'ਚ ਜੇਕਰ ਮੈਤਈ ਨੂੰ ST ਸ਼੍ਰੇਣੀ 'ਚ ਰਾਖਵਾਂਕਰਨ ਮਿਲਦਾ ਹੈ ਤਾਂ ਉਹਨਾਂ ਦੇ ਅਧਿਕਾਰ ਵੰਡ ਜਾਣਗੇ।